ਜਗਤਾਰ ਸਿੰਘ ਜੀ।
ਕਿਹੜਾ ਪਿੰਡ ਹੈ?
ਬੱਚੀ ਪਿੰਡ ਜੀ। ਮੈਂ ਮੈਂਬਰ ਪੰਚਾਇਤ ਹਾਂ।
ਇਹ ਕੀ ਮਸਲਾ? ਮੌਜੂਦਾ ਮੈਂਬਰ ਪੰਚਾਇਤ ਜੀ, ਕੀ ਮਸਲਾ ਜਿਹੜਾ ਤੁਸੀਂ ਛੱਪੜ ਦਾ ਕਹਿਣ ਦੇ ਜੀ?
ਹਾਂਜੀ। ਇਹ ਮਸਲਾ ਇਹ ਆ ਜੀ, ਇਹ ਛੱਪੜ ਆ, ਕਾਫੀ ਪੁਰਾਣਾ ਛੱਪੜ ਆ।
ਹੂੰ
1987 ਦੇ ਇੱਥੇ ਪੈਸੇ ਲੱਗਣ ਦੇ ਆ।
ਹੂੰ
ਚਾਰ ਦੀਵਾਰੀ ਵੀ ਇਹਦੀ ਵਲੀ ਹੋਈ ਆ।
ਹੂੰ
ਪੰਚਾਇਤਾਂ, ਜਿੰਨੀਆਂ ਵੀ ਪੰਚਾਇਤਾਂ ਆਈਆਂ, ਸਾਰੀਆਂ ਪੰਚਾਇਤਾਂ ਦੇ ਇੱਥੇ ਪੈਸੇ ਲਾਏ ਆ ਨਰੇਗਾ ਦੇ ਜਾਂ ਜਿੱਦਾਂ ਵੀ ਜੋ ਵੀ ਸਰਕਾਰ ਵੱਲੋਂ ਹਦਾਇਤਾਂ ਆਉਂਦੀਆਂ ਵਾ। ਹੁਣ ਵੀ ਜਿਹੜੀ ਸਰਕਾਰ ਵੱਲੋਂ ਹਦਾਇਤ ਸੀ ਛੱਪੜਾਂ ਦੀ ਖਲਾਈ ਕਰਨ ਦੀ, ਹੁਣ ਵੀ ਛੱਪੜ ਦੀ ਖਲਾਈ ਕਰਨ ਦੇ ਆ, ਇੱਕ ਸਾਈਡ ਤੋਂ ਖਲਾਈ ਕਰਨ ਦੇ ਆ, ਪਾਣੀ ਸੁਕਾ ਕੇ ਇਧਰੋਂ ਪਾਣੀ ਸੁਕਾਇਆ ਗਿਆ ਵਾ, ਜਿੱਧਰੋਂ ਲੋਕ ਹੁਣ ਵਲਣਾ ਸ਼ੁਰੂ ਕਰ ਦਿੱਤਿਆ ਵਾ।
ਹੂੰ ਹੂੰ
ਅਸੀਂ ਇਹਦਾ ਸਾਨੂੰ ਪਹਿਲੋਂ ਵੀ ਸ਼ੱਕ ਹੈਗਾ ਸੀ ਇਹਦਾ ਵੀ ਇਹ ਵਲਿਆ ਜਾਣਾ ਛੱਪੜ।
ਹੂੰ
ਅਸੀਂ ਡੀਸੀ ADC ਸਾਹਿਬ ਨੂੰ ਵੀ ਦੇ ਕੇ ਆਏ ਹਾਂ ਦਰਖਾਸਤ।
ਹੂੰ
ਅਸੀਂ ਇਹਨਾਂ ਨੂੰ BDO ਸਾਹਿਬ ਨੂੰ ਵੀ ਦਿੱਤੀ ਸੀ ਦਰਖਾਸਤ। ਇਹਨੂੰ ਅਸੀਂ ਇਹ ਬੇਨਤੀ ਕੀਤੀ ਕਿ ਜੇ ਛੱਪੜ ਵਲਿਆ ਜਾਂਦਾ ਵਾ ਤੇ ਲੋਕ ਜਿੰਨੇ ਇੱਧਰ ਅੱਧੇ ਪਿੰਡ ਤੋਂ ਜ਼ਿਆਦਾ ਵਾ ਜਿਹੜਾ ਛੱਪੜ ਦੇ ਵਿੱਚ ਪਾਣੀ ਪੈਂਦਾ ਵਾ, ਜੇ ਛੱਪੜ ਵਲਿਆ ਜਾਂਦਾ ਵਾ ਤੇ ਲੋਕਾਂ ਦਾ ਬਹੁਤ ਬੁਰਾ ਹਾਲ ਹੋਊਗਾ, ਸੜਕਾਂ ਦੇ ਉੱਤੇ ਪਾਣੀ ਆ ਜਾਊਗਾ, ਕੋਈ ਹੋਰ ਬੰਦਾ ਨਹੀਂ ਹੈਗਾ ਸ਼ਾਇਦ ਇਹਦਾ ਜਾਣ ਲਈ ਪਾਣੀ। ਤੇ ਜੇ ਅਸੀਂ ਤਾਂ ਪਹਿਲੋਂ 3-4 ਵਾਰੀ ਇਹਨਾਂ ਨੂੰ ਵੀ ਬੇਨਤੀ ਕੀਤੀ ਸੀ, BDO ਸਾਹਿਬ ਨੂੰ ਵੀ ਕੀਤੀ ਵੀ ਇਹ ਮੈਂ ਉਹਨਾਂ ਨੂੰ ਮਿਲ ਕੇ ਵੀ ਆਏ ਆ, ਅੱਜ ਵੀ ਫੋਨ ਤੇ ਗੱਲ ਹੋਈ ਆ।
ਹੂੰ
ਸਾਡੇ ਹਲਕਾ ਇੰਚਾਰਜ ਸਾਹਿਬ ਸਰਦਾਰ ਬਲਦੇਵ ਸਿੰਘ ਮਿਆਦੀਆਂ ਨੂੰ, ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਆਹ ਕੁਝ ਹੋਣ ਡਿਆ ਵਾ।
ਹਾਂਜੀ।
ਤੇ ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਨਹੀਂ, ਅਸੀਂ ਫੋਨ ਕੀਤਾ ਵਾ, ਨਹੀਂ ਹੋਣ ਨਹੀਂ ਦਿੰਦੇ।
ਹੂੰ
ਇਹ ਬੰਦੇ ਅਜੇ ਵੀ ਨਹੀਂ ਹਟਦੇ।
ਇਹ ਕੌਣ ਵਲਾਉਣ ਡਿਆ ਤੇ ਕੌਣ ਕੌਣ ਵਲਣ ਡਿਆ, ਕੋਈ ਪਤਾ ਜੀ ਉਹਦਾ?
ਇਹ ਜੀ ਮੈਂਬਰ ਪੰਚਾਇਤ ਆ ਮੌਜੂਦਾ ਤੇਜਵੀਰ ਸਿੰਘ, ਜਿਹੜਾ ਮਿੱਟੀ ਪਾਉਂਦੇ ਆ, ਇੱਕ ਹਰਜਿੰਦਰ ਸਿੰਘ ਆ, ਨਾਲ ਉਹਨਾਂ ਦੇ ਸਾਹਿਬ ਸਿੰਘ ਆ।
ਹੂੰ ਹੂੰ
ਮੌਜੂਦਾ ਸਰਪੰਚ ਦੀ ਹਾਜ਼ਰੀ ਮਿੱਟੀ ਪੈਂਦੀ ਜੀ, ਉੱਥੇ ਪੈ ਸਕਦੀ।
ਤੇ ਮੌਜੂਦਾ ਸਰਪੰਚ ਜਿਹੜਾ ਵਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਮਿੱਟੀ ਪੈਣ ਦੀ, ਉਹਨਾਂ ਨੂੰ ਵੀ ਅਸੀਂ ਦੱਸਿਆ ਗਿਆ ਸੀ, ਉਹਨਾਂ ਨੂੰ ਵੀ ਕਿਹਾ ਗਿਆ ਸੀ ਵੀ ਇਹਨੂੰ ਡੱਕੀ ਜਾਵੇ। ਮੇਰੇ ਨਾਲ ਫੋਨ ਤੇ ਵੀ ਗੱਲ ਹੋਈ, ਪਰ ਉਹਨਾਂ ਵੀ ਕੁਝ ਨਹੀਂ ਕੀਤਾ। ਉਹਨਾਂ ਕਿਹਾ ਵੀ ਇਹਨਾਂ ਦੇ ਇਹ ਨੰਬਰੀ ਪਲਾਟ ਆ, ਤੇ ਜੇ ਇਹਨਾਂ ਦੇ ਨੰਬਰੀ ਪਲਾਟ ਆ ਤੇ ਫਿਰ 1987 ਤੋਂ ਚਾਰ ਦੀਵਾਰੀ ਦਾ ਕੰਮ ਹੋਇਆ ਵਾ, ਕਦੋਂ ਦੇ ਇੱਥੇ ਪੈਸੇ ਲੱਗਣ ਦੇ, ਫਿਰ ਉਦੋਂ ਦੇ ਕਿਉਂ ਡੱਕਿਆ ਗਿਆ?
ਚਾਰ ਦੀਵਾਰੀ। ਹੂੰ
ਇੰਨਾ ਸਰਕਾਰੀ ਪੈਸਾ ਲਾ ਕੇ ਧੋਣੇ ਜਾਂਦੇ ਆ ਵੀ ਇਹ ਜਿਹੜਾ ਵਾ ਇਹ ਨੰਬਰੀ ਪਲਾਟ ਆ।
ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਜੀ?
ਅਸੀਂ ਮੰਗ ਇਹ ਕਰਨੀ ਚਾਹੁੰਦੇ ਆ ਜੀ, ਇਹਨੂੰ ਵਲਿਆ ਨਹੀਂ ਜਾਣਾ ਚਾਹੀਦਾ।
ਹੂੰ
ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਹੂੰ ਠੀਕ। ਬਸ।
ਸਰਮੈਲ ਸਿੰਘ ਸਾਨੂੰ ਹਰੀ ਸਿੰਘ।
ਕਿਹੜਾ ਪਿੰਡ?
ਬੱਚੀ ਹੋਣੀ।
ਕੀ ਮਸਲਾ ਜਿਹੜਾ ਛੱਪੜ ਦਾ ਕਹਿਣ?
ਇਹ ਛੱਪੜ ਜੀ ਸਾਨੂੰ 1987 PWD ਮਹਿਕਮੇ ਵੱਲੋਂ 300 305 ਫੁੱਟ ਕੰਧ ਕੀਤੀ ਗਈ, 7 ਫੁੱਟ ਡੂੰਘੀ ਤੇ 3 ਫੁੱਟ ਚੌੜੀ ਕੰਧ ਮੌਜੂਦਾ ਹੈ ਮੌਜੂਦ ਜੋ। ਉਸ ਤੋਂ ਬਾਅਦ ਸੰਨ 1917 ਚ 6 ਚ ਸੁਬੇਗ ਸਿੰਘ ਸਰਪੰਚ ਨੇ 350 ਫੁੱਟ ਕੰਧ ਛੱਪੜ ਦੇ ਚਾਰ ਚੁਫੇਰੇ ਕੀਤੀ ਆ। 10 ਲੱਖ ਲੱਗਾ, 20 ਲੱਖ ਲੱਗਾ, ਉਸ ਟਾਈਮ ਲੱਗਾ। ਉਹ ਤੋਂ ਬਾਅਦ ਸੰਨ 21 ਵਿੱਚ 14 ਚ, 17 ਵਿੱਚ, 16 17 ਵਿੱਚ ਚਾਨਣ ਸਰਪੰਚ ਨੇ 5 ਲੱਖ ਰੁਪਈਆ ਇਹਦੀ ਖਲਾਈ ਵਾਸਤੇ ਸਰਕਾਰ ਨੂੰ ਪੈਸਾ ਇਹਦੀ ਖਲਾਈ ਕਰਾਈ ਆ। ਉਹ ਤੋਂ ਬਾਅਦ 21 ਵਿੱਚ ਰੇਸ਼ਮ ਦੇ ਸਰਪੰਚ ਨੇ 5 ਲੱਖ ਰੁਪਈਆ ਇੱਥੇ ਲਾ ਕੇ ਇਹਦੀ ਖਲਾਈ ਕਰਾਈ ਹੈ ਇਸੇ ਸਰਪੰਚ ਛੱਪੜ ਦੀ। ਤੇ ਨਰੇਗਾ ਰਾਹੀਂ ਪਤਾ ਨਹੀਂ ਇਹ 'ਚ ਕਿੰਨੀ ਖਲਾਈ ਹੋ ਚੁੱਕੀ ਆ, ਕਿੰਨੀ ਸਫਾਈ ਹੋ ਚੁੱਕੀ, ਕਰੋੜਾਂ ਰੁਪਈਆ ਸਰਕਾਰ ਦੇ ਲੱਗ ਚੁੱਕੇ ਆ। ਇਹ ਹੁਣ ਇਹੋ ਜਿਹਾ ਮੌਜੂਦਾ ਸਰਪੰਚ ਜਿਹੜਾ ਸਾਡਾ ਗੁਰਭੇਜ ਸਿੰਘ ਦਾ, ਉਹਦਾ ਘਰ ਵਾਲਾ ਬਣਿਆ, ਘਰ ਜਨਾਨੀ ਸਰਪੰਚ ਬਣੀ, ਉਹਦਾ ਘਰ ਵਾਲਾ ਜਿਹੜਾ ਗੁਰਭੇਜ ਸਿੰਘ ਸਰਪੰਚ, ਉਹਦੀ ਸ਼ਹਿ ਨਾਲ ਸਾਰਾ ਕੰਮ ਹੋ ਰਿਹਾ। ਉਹਨੇ ਵੀ ਅੱਗੇ ਵੀ ਉਹਨੇ 17 ਵਿੱਚ ਉਹਨੇ ਜ਼ਬਰਦਸਤੀ ਛੱਪੜ ਪੂਰ ਲਿਆ, ਉਹ ਛੱਪੜ ਪੂਰ ਲਿਆ, ਅੱਜ ਫਿਰ ਉਹ ਕੰਮ ਹੋ ਰਿਹਾ। ਤੇ ਅਸੀਂ ਇਹਦੇ ਬਤੌਲਤ ADC ਵਿਕਾਸ ਨੂੰ ਦਰਖਾਸਤ ਦੇ ਚੁੱਕੇ ਹਾਂ, BDO ਸਾਹਿਬ ਨੂੰ ਦਰਖਾਸਤ ਦੇ ਚੁੱਕੇ ਹਾਂ। ਇਹ ਤੇ ਸਰਕਾਰ ਦੀ ਰਲੀ ਭੁਗਤ ਨਾਲ ਕੰਮ ਹੋ ਰਿਹਾ, ਜੋ ਮੌਜੂਦਾ ਸਰਪੰਚ ਆ ਰਲੀ ਭੁਗਤ ਨਾਲ ਛੱਪੜ ਦੀ ਕਾਰਵਾਈ ਕਰ ਰਿਹਾ।
ਮੇਰਾ ਨਾਮ ਅਵਤਾਰ ਸਿੰਘ ਜੀ, ਪਿੰਡ ਬੱਚੀਵਿੰਡ।
ਕੀ ਮਸਲਾ ਜਿਹੜਾ ਛੱਪੜ ਦਾ ਤੁਸੀਂ ਕਹਿਣ ਡਏ?
ਇਹ ਛੱਪੜ ਦਾ ਜੀ ਮਸਲਾ ਇਹ ਜੀ ਕਿ ਵੇਖੋ, ਜਿਹੜੇ ਮੌਜੂਦਾ ਸਰਪੰਚ ਨੇ ਸਰਦਾਰ ਗੁਰਭੇਜ ਸਿੰਘ ਜੀ, ਇਹਨਾਂ ਨੇ ਪਹਿਲੇ ਸਾਡੇ ਗਲੀ ਮਹੱਲੇ ਨੂੰ ਕਿਹਾ ਗਿਆ ਕਿ ਅਸੀਂ ਛੱਪੜ ਦੀ ਖਿਆਈ ਕਰਨੀ ਪਾਣੀ ਕੱਢਣ ਦਾ, ਇਹ ਬਹੁਤ ਪਾਣੀ ਸੜਕ ਤੇ ਆ ਜਾਂਦਾ ਤੇ ਬੜੀ ਦਿੱਕਤ ਆਉਂਦੀ ਬੱਚਿਆਂ ਨੂੰ ਸਕੂਲ ਆਉਣ ਜਾਣ ਵਾਸਤੇ ਰਸਤੇ ਤੇ।
ਹੂੰ ਹੂੰ ਹੂੰ
ਤੇ ਚਲੋ ਅਸੀਂ ਇਹ ਸੋਚ ਰਹੇ ਹਾਂ ਕਿ ਚਲੋ ਨਵੀਂ ਪੰਚਾਇਤ ਆਏ ਸਰਪੰਚ ਸਾਹਿਬ ਤੇ ਪਿੰਡ ਦਾ ਕੋਈ ਭਲਾ ਕਰ ਰਹੇ ਨੇ, ਪਰ ਜਦੋਂ ਸਾਹਮਣੇ ਤੁਸੀਂ ਵੇਖੋ ਪਿੱਛੇ ਜੇਸੀਬੀ ਛੱਪੜ ਖਾਲਿਆ ਗਿਆ ਸਰਕਾਰੀ ਪੈਸੇ ਦਾ ਇਸਤੇਮਾਲ ਕਰਕੇ, ਤੇ ਲਾਸਟ ਜਿਹੜੇ ਮੌਜੂਦਾ ਮੈਂਬਰ ਪੰਚਾਇਤ ਉਹਨਾਂ ਨੂੰ ਥਾਂ ਮਿੱਟੀ ਪਾਈ ਜਾਂਦੇ, ਵਲੀ ਜਾਂਦੇ ਨੇ।
ਹੂੰ ਹੂੰ ਹੂੰ
ਤੇ ਸਾਡੀ ਸਰਕਾਰ ਅੱਗੇ ਹੀ ਦਰਖਾਸਤ ਹੈ ਕਿ ਇੱਕ ਤਾਂ ਸਰਕਾਰੀ ਪੈਸੇ ਦਾ ਗਲਤ ਇਸਤੇਮਾਲ ਕੀਤਾ ਗਿਆ ਸਰਪੰਚ ਸਾਹਿਬ ਉਹਨਾਂ ਵੱਲੋਂ, ਕਿਉਂਕਿ ਇਸ ਤੋਂ ਪਹਿਲੇ ਜੇ ਇਹਨਾਂ ਦੇ ਥਾਂ ਸੀ ਜਿਹੜੇ ਵਲ ਰਹੇ ਨੇ, ਤੇ ਉਸ ਤੋਂ ਪਹਿਲੇ ਇਹਨਾਂ ਨੇ ਕਿਉਂ ਨਹੀਂ ਵਲਿਆ?
ਹੂੰ
ਜੇ ਇਹਨਾਂ ਦਾ ਥਾਂ ਹੈ ਤਾਂ ਆਪਣਾ ਪਾਣੀ ਉਦੋਂ ਛੱਪੜ ਚੋਂ ਕੱਢਦੇ, ਮਿੱਟੀ ਪਾਉਂਦੇ, ਉਦੋਂ ਤੇ ਇਹਨਾਂ ਵਲਿਆ ਨਹੀਂ। ਪਰ ਜਦੋਂ ਹੁਣ ਸਰਪੰਚ ਸਾਹਿਬ ਨੇ ਸਰਕਾਰੀ ਪੈਸੇ ਤੇ ਸਾਰਾ ਖਿਆਈ ਕਰਵਾਤੀ, ਛੱਪੜ ਚੋਂ ਪਾਣੀ ਕਢਾਤਾ, ਮਹੀਨਾ ਇੱਕ ਲਾ ਕੇ ਸਾਰਾ ਕੁਝ ਹੋ ਗਿਆ, ਤੇ ਅੱਜ ਇਹ ਆਪਣੇ ਟਰਾਲੀ ਟਰੈਕਟਰ ਲੈ ਕੇ ਇੱਥੇ ਮਿੱਟੀਆਂ ਪਾਉਣ ਆ ਗਏ ਨੇ। ਤੇ ਨਾਲੇ ਅਸਲ 'ਚ ਰੀਜਨਲ 'ਚ ਇਹਨਾਂ ਦਾ ਥਾਂ ਹੀ ਨਹੀਂ ਹੈ, ਥਾਂ ਹੀ ਬਾਬਾ ਜੀ ਹੁਣਾਂ ਦਾ ਨੇ, ਇਹ ਵੀ ਮੌਜੂਦਾ ਨੇ ਇੱਥੇ।
ਨਹੀਂ, ਇਹਨਾਂ ਬਾਬਾ ਜੀ ਦਾ ਵੀ ਆਪਣਾ ਕਿ ਸਾਰਾ ਪੰਚਾਇਤੀ ਹੈ ਜੀ ਇਹ?
ਨਹੀਂ ਨਹੀਂ ਜੀ, ਬਾਬਾ ਜੀ ਹੁਣਾਂ ਦੇ ਵੱਡ ਵਡੇਰਿਆਂ ਨੇ, ਬਾਬਾ ਜੀ ਦੇ ਵੱਡ ਵਡੇਰਿਆਂ ਨੇ ਗਰੀਬਾਂ ਦੇ ਪਾਣੀ ਵਾਸਤੇ ਛੱਡਿਆ ਸੀ ਕਿ
ਕੱਟਿਆ ਥਾਂ ਸਾਡਾ ਇਹ।
ਹੂੰ
ਇਹ ਗਰੀਬ ਲੋਕ ਨੇ ਇੱਥੇ 70 ਘਰ ਨੇ ਸਾਡੇ ਮਜਬੀ ਸਿੰਘਾਂ ਦੇ ਗਰੀਬ ਨੇ, ਕਿ ਚਲੋ ਇਹਨਾਂ ਨੇ 60 ਮਰਲੇ ਇਹਨਾਂ ਨੇ ਥਾਂ ਛੱਡਿਆ ਕਿ ਚਲੋ ਆਪਾਂ ਇੱਥੇ ਇਹਨਾਂ ਦਾ ਪਾਣੀ ਪੈਂਦਾ ਰਹੂਗਾ।
ਹੂੰ ਹੂੰ
ਤੇ ਅਸਲ 'ਚ ਥਾਂ ਵੇਖਿਆ ਜਾਵੇ ਤੇ ਬਾਬਾ ਜੀ ਹੁਣਾਂ ਦਾ ਹੈ, ਮਾਲਕ ਕੋਈ ਹੋਰ ਹੈ ਤੇ ਕਬਜ਼ਾ ਕੋਈ ਹੋਰ ਕਰਨ ਦਿਆ।
ਹੂੰ ਹੂੰ
ਤੇ ਇਹ ਕਰਕੇ ਸਾਡੀ ਸਰਕਾਰ ਅੱਗੇ ਹੀ ਦਰਖਾਸਤ ਹੈ ਕਿ ਇਸ ਗਲਤ ਕੰਮ ਨੂੰ ਰੋਕਿਆ ਜਾਵੇ ਤੇ ਜਿਹੜਾ ਗਲਤ ਪੈਸੇ ਦਾ ਇਸਤੇਮਾਲ ਹੋਇਆ ਉਹਦਾ ਹਿਸਾਬ ਕਿਤਾਬ ਲਿਆ ਜਾਵੇ।
ਠੀਕ।
ਆਪਣਾ ਨਾਮ ਤੇਜਵੀਰ ਸਿੰਘ, ਪਿੰਡ ਬੱਚੀਵਿੰਡ, ਆਪਾਂ ਪਿੰਡ ਦੇ ਮੌਜੂਦਾ ਮੈਂਬਰ ਹਾਂ।
ਭਾਈ, ਜਿਵੇਂ ਤੁਹਾਡੇ ਤੇ ਦੋਸ਼ ਲੱਗ ਰਿਹਾ ਵੀ ਤੁਸੀਂ ਸਰਕਾਰੀ ਛੱਪੜ ਦੇ ਵਿੱਚ ਮਿੱਟੀ ਪਾ ਕੇ ਪੂਰਨ ਡਏ ਜੇ ਜੀ, ਉਹ ਕੀ ਮਸਲਾ ਜਿਹੜਾ ਹੈ?
ਭਾਜੀ ਉਹ ਸਾਰਾ ਕੁਝ ਗਲਤ ਹੈ। ਉਹ ਸਾਡਾ ਆਪਣਾ ਜੱਦੀ ਪੁਰਸ਼ੀ, ਆਪਣੇ ਪਾਪਾ ਹੋਣਾ ਨਾਲ, ਡੈਡੀ ਹੋਣਾ ਨਾਲ, ਤਾਏ ਹੋਣਾ ਨਾਲ ਸਾਰਾ ਮਤਲਬ ਕਿ ਸਾਡਾ ਮਾਲਕੀ ਥਾਂ ਆ ਜੀ।
ਉਹ ਜੋ ਵੀ ਸਾਡੇ ਕੋਲ ਕਾਗਜ਼ੀ ਪੱਤਰ ਵਾਈ ਸਾਰੀ ਮਤਲਬ ਕਿ ਓਕੇ ਆ, ਆਪਣੇ ਨੰਬਰੀ ਥਾਂ ਆ, ਮਾਲਕੀ ਥਾਂ ਜੋ ਅਸੀਂ ਆਪਣੇ ਥਾਂ ਤੇ ਦੂਜਾ ਮਰਾ ਉਹ ਡੈਮ ਮਿੱਟੀ ਪਾਉਣਾ।
ਉਹਨਾਂ ਨੇ ਕਿਹਾ ਵੀ ਜਿਵੇਂ 1987 ਤੋਂ ਲੈ ਕੇ ਤੇ ਇਹਦੀ ਚਾਰ ਦੀਵਾਰੀ ਹੋਈ ਸੀ ਤੇ ਉਦੋਂ ਦਾ ਕੋਈ ਨਹੀਂ ਆਇਆ, ਤੇ ਹੁਣ ਜਿਵੇਂ ਆ ਕੇ ਤੇ ਸਰਪੰਚ ਦੀ ਕਹਿ ਤੇ ਬੋਲਣ ਡਏ।
ਭਾਜੀ, ਉਹ ਹਰ ਵਾਰੀ ਸਰਪੰਚ ਜਦੋਂ ਵੀ ਕੋਈ ਖਲਾਈ ਕਰਦੇ ਨੇ ਜਾਂ ਕੋਈ ਪਟਾਈ ਕਰਦੇ ਨੇ, ਹਰ ਵਾਰੀ ਸਰਪੰਚਾਂ ਨੂੰ ਵਾਰਿੰਗ ਦਿੱਤੀ ਜਾਂਦੀ ਹੈ ਕਿ ਇਹ ਸਾਡਾ ਥਾਂ ਜੋ, ਜਿੱਥੇ ਤੁਹਾਡਾ ਛੱਪੜ ਤੁਸੀਂ ਉੱਥੇ ਆਪਣੀ ਪਟਾਈ ਕਰਿਓ, ਜਿੱਥੇ ਤੁਹਾਡਾ ਮਾਲਕੀ ਥਾਂ ਆ, ਸਾਡੇ ਥਾਂ 'ਚ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਨਾ ਕਰਿਓ। ਤੇ ਜਿਹੜੀ ਉਹ ਚਾਰ ਦੀਵਾਰੀ ਆ, ਚਾਰ ਦੀਵਾਰੀ ਦੀ ਉਹ ਸੜਕ ਦੀ ਆ, ਸੜਕ ਦੀ ਇਹ ਕਰਕੇ ਉਹਨਾਂ ਕੰਧਾ ਬੱਧੇ ਕੋਈ ਵਿੱਚ ਡਿੱਗੇ ਨਾ।
ਸ਼ੀਰਾ ਮਰ ਗਿਆ ਅੱਗੇ।
ਉਹ ਸੜਕ ਤੇ ਅੱਗੇ ਬੰਦੇ ਜਿਹੜੇ ਲਾਗੋਂ ਇੱਕ ਜਾਂਦਿਆ ਸੀ, ਉਹ ਵਿਚਾਰਾ ਡਿੱਗ ਪਿਆ ਵਿੱਚ ਤੇ ਉਹਦਾ ਐਕਸੀਡੈਂਟ ਹੋ ਗਿਆ, ਉਹ ਵਿੱਚ ਡਿੱਗ ਪਿਆ। ਆਪਣੇ ਕਾਗਜ਼ ਜੋ ਅਸੀਂ ਜਮ੍ਹਾਂਬੰਦੀਆਂ ਹੁਣ ਨਵੀਆਂ ਲਵਾਈਆਂ ਜੋ, ਤੇ ਸਾਡੀਆਂ ਜਮ੍ਹਾਂਬੰਦੀਆਂ ਵੇਖੋ, ਸਾਡਾ ਮਾਲਕੀ ਥਾਂ ਜੋ, ਅਸੀਂ ਆਪਣੇ ਮਾਲਕੀ ਥਾਂ 'ਚ ਮਿੱਟੀ ਪਾਉਂਦੇ ਜੋ, ਉੱਥੇ ਕੋਈ ਛੱਪੜ ਨਹੀਂ ਜੋ।
ਕਿਸੇ ਸਰਪੰਚ ਦਾ ਦੋਸ਼ ਨਹੀਂ ਹੈਗਾ ਭਾਜੀ ਇਹਦੇ ਵਿੱਚ। ਇਹ ਸਾਡਾ ਆਪਣਾ ਮੌਜੂਦਾ ਥਾਂ ਹੈ ਡੈਡੀ ਜੀ ਹੁਣਾਂ ਦਾ, ਉਹਨਾਂ ਦਾ ਵੇਖੋ ਜਮ੍ਹਾਂਬੰਦੀ ਦੇ ਰਿਕਾਰਡ ਹੈ ਸਾਰਾ, ਰਜਿਸਟਰੀ ਵਾਲਾ ਥਾਂ ਹੈ ਸਾਡੇ ਕੋਲ, ਪਲਾਟ ਕੱਟੇ ਜਿਹੜੇ ਉਹਨਾਂ ਵਿੱਚ ਅਸੀਂ ਮਿੱਟੀ ਪਾ ਰਹੇ ਹਾਂ। ਸਰਪੰਚ ਕਿਸੇ ਦਾ ਦੋਸ਼ ਨਹੀਂ ਹੈਗਾ, ਮੌਜੂਦਾ ਮੈਂਬਰ ਹੈਗੇ ਵੱਖਰੀ ਗੱਲ ਹੈ, ਜਿਹੜਾ ਆਪਣਾ ਥਾਂ ਹੈ ਉਹ ਆਪਣਾ ਵਸਨੀਕ ਤੌਰ ਤੇ ਆਪਾਂ ਲੈ ਰਹੇ ਹਾਂ 32 ਮਿੰਟ ਦੇ ਵਸਨੀਕ ਹੋਣ ਦੇ ਨਾਲ।
ਇਹ ਕਿੰਨਾ ਥਾਂ ਜਿਹੜਾ ਤੁਸੀਂ ਜਿਹੜਾ ਤੁਹਾਡਾ ਉੱਥੇ ਆ?
ਸਾਡਾ 2 ਕਨਾਲਾਂ 6 ਮਰਲੇ ਸਾਡਾ, 2 ਕਨਾਲਾਂ 7 ਮਰਲੇ ਸਾਡਾ ਜੀ, ਤੇ ਕੁਝ ਕਨਾਲ ਇਹਨਾਂ ਵੀਰ ਹੋਣਾ ਦਾ, ਕੋਈ ਕਨਾਲ 1.5 ਕਨਾਲ ਇਹਨਾਂ ਵੀਰ ਹੋਣਾ ਦਾ, 2 ਕਨਾਲਾਂ ਥਾਂ। ਤੇ ਬਾਕੀ ਕੋਈ ਸਰਪੰਚ ਨੇ ਨਾ ਹੀ ਸਰਪੰਚ ਦੇ ਧਿਆਨ 'ਚ ਕੋਈ ਕੰਮ ਕੀਤਾ ਏ। ਅਸੀਂ ਆਪਣਾ ਥਾਂ ਆ, ਉਹ ਸਾਡੀ ਮਰਜ਼ੀ, ਅਸੀਂ ਜਦੋਂ ਮਰਜ਼ੀ ਆਪਣਾ ਵਾਹ ਸਕਦੇ ਹਾਂ, ਵਲ ਸਕਦੇ ਹਾਂ, ਮਿੱਟੀ ਪਾ ਸਕਦੇ ਹਾਂ, ਸਾਨੂੰ ਉਹ 'ਤੇ ਕੋਈ ਰੋਕ ਨਹੀਂ ਜੀ।
ਗੁਰਭੇਜ ਸਿੰਘ ਜੀ।
ਹਾਂਜੀ।
ਸਾਬਕਾ ਸਰਪੰਚ ਗੁਰਭੇਜ ਸਿੰਘ।
ਇਹ ਸਰ, ਇੱਕ ਜਿਹੜੇ ਤੁਹਾਡੇ ਤੇ ਦੋਸ਼ ਲੱਗ ਰਹੇ ਨੇ ਵੀ ਤੁਸੀਂ ਜਿਹੜਾ ਕਬਜ਼ਾ ਕਰਾ ਰਹੇ ਜੇ ਤੇਜਵੀਰ ਹੋਣਾ ਨੂੰ ਜਾਂ ਦੂਜੀਆਂ ਪਾਰਟੀਆਂ ਨੂੰ, ਕੀ ਮਸਲਾ ਜੀ?
ਉਹਦੇ ਵੇਖੋ ਜੀ, ਬੇਬੁਨਿਆਦ ਹੀ ਐਵੇਂ ਗਿਣ ਲਈਦਾ ਜੀ, ਲੋਕ ਆਖੀ ਜਾਣ ਜੋ ਮਰਜ਼ੀ ਕਰੀ ਜਾਣ, ਮੇਰਾ ਉਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਉਹਨਾਂ ਦਾ ਨੰਬਰੀ ਥਾਂ ਹੈ, ਉਹਨਾਂ ਨੇ ਮੈਨੂੰ ਵਿਖਾਇਆ ਆ, ਤੇ ਜੇ ਕਿਸੇ ਨੂੰ ਇਤਰਾਜ਼ ਹੈ ਤੇ ਉਹ ਵੀ ਵੇਖ ਲੈ। ਜੇ ਉਹਨਾਂ ਕਿਸੇ ਮਹਿਕਮੇ ਦੇ ਗਾੜੀ ਸ਼ਿਕਾਇਤ ਕੀਤੀ ਹੈ ਤਾਂ ਉਹ ਆਪੇ ਆਪਣਾ ਪੱਖ ਰੱਖ ਲੈਣਗੇ। ਜੇ ਉਹਨਾਂ ਦਾ ਨਾ ਹੋਊਗਾ ਤਾਂ ਫਿਰ ਬਿਲਕੁਲ ਨਹੀਂ ਮਿੱਟੀ ਪਊਗੀ।
ਬੱਚੀ ਪਿੰਡ ਦੇ ਵਿੱਚ।
ਵੇਖੋ ਜੀ, ਸਾਡੇ ਕੋਲ ਇੱਕ ਦਰਖਾਸਤ ਆਈ ਸੀ ਸ਼ਰਨਪਾਲ ਸਿੰਘ ਵੱਲੋਂ। ਉਹਦੇ 'ਚ ਪਿੰਡ ਬੱਚੀਵਿੰਡ ਦਾ ਕੋਈ ਛੱਪੜ ਦਾ ਰਕਬਾ ਵਾ, ਜਿਹਦੇ ਵਿੱਚ ਉਹ ਇਤਰਾਜ਼ ਜਤਾ ਰਹੇ ਵੀ ਦੂਸਰੀ ਧਿਰ ਹੈਗੀ ਹੈ ਇਹਦੇ ਵਿੱਚ ਸੁਖਵਿੰਦਰ ਸਿੰਘ ਵਗੈਰਾ, ਵੀ ਉਹ ਨਜਾਇਜ਼ ਕਬਜ਼ਾ ਕਰ ਰਹੇ ਆ ਜੀ। ਜਿੱਥੇ ਤੁਰੰਤ ਅਸੀਂ ਜਾ ਕੇ ਉਹਨੂੰ ਕੰਮ ਤੇ ਜਾ ਕੇ ਮੌਕਾ ਵੇਖਿਆ ਸੀਗਾ, ਦੋਵਾਂ ਧਿਰਾਂ ਨੂੰ ਬੁਲਾਇਆ ਸੀਗਾ, ਲੇਕਿਨ ਦੂਸਰੀ ਧਿਰ ਨੇ ਦਾਅਵਾ ਕੀਤਾ ਵਾ ਵੀ ਸਾਡੀ ਇਹ ਮਾਲਕੀ ਜਗ੍ਹਾ ਵਾ, ਔਰ ਕੁਛ ਉਹ ਮਾਲ ਵਿਭਾਗ ਦਾ ਰਿਕਾਰਡ ਵੀ ਪੇਸ਼ ਕੀਤਾ ਸੀਗਾ ਉਹਨਾਂ। ਉਹਦੇ 'ਚ ਦੋਵਾਂ ਹਦਾਇਤਾਂ ਜਿਹੜੀ ਧਿਰਾਂ ਨੇ ਇਹਨਾਂ ਨੂੰ ਬਹਾਲ ਕੇ ਹੀ ਹਦਾਇਤ ਸਾਡੇ ਵੱਲੋਂ ਹੋਈ ਹੈ ਵੀ ਤੁਸੀਂ ਮਾਲ ਵਿਭਾਗ ਕੋਲ ਨਿਸ਼ਾਨਦੇਹੀ ਲੈ ਲਓ ਤੇ ਜਿਹਦਾ ਮਾਲਕੀ ਬਣਦੀ ਆ ਉਹ ਜਿਹੜੀ ਉੱਤੇ ਕਬਜ਼ਾ ਕਰ ਲੇਗਾ। ਓਨਾ ਚਿਰ ਫਿਲਹਾਲ ਜਿਹੜਾ ਵਾ ਰਕਬਾ ਜਿਉਂ ਦਾ ਤਿਉਂ ਰਹਿਣ ਦਿੱਤਾ ਜਾਏ।